ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਰਸਰਾਮ ਨਗਰ ਦੇ ਵਿੱਚ ਵੱਡੀ ਘਟਨਾ ਵਾਪਰ ਜਾਂਦੀ ਹੈ। ਦੱਸ ਦਈਏ ਕਿ ਚੋਰਾਂ ਵੱਲੋਂ ਵੱਡੇ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਦੱਸ ਦਈਏ ਕਿ ਆਲਮਪੁਰਾ ਬਸਤੀ main road Malwa service centre ਦੇ ਸਾਹਮਣੇ ਮੋਬਾਈਲ ਦੇ ਸ਼ੋਰੂਮ ਨੂੰ ਨਿਸ਼ਾਨਾ ਬਣਾਉਂਦੇ ਨੇ ਤੇ 18 ਤੋਂ 20 ਲੱਖ ਰੁਪਏ ਦਾ ਮਾਲ ਸਾਫ਼ ਕਰਕੇ ਚਲੇ ਜਾਂਦੇ ਨੇ। ਜੀ ਹਾਂ, ਚੋਰਾਂ ਦੀ ਇਹ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ ਤੇ ਚੋਰਾਂ ਵੱਲੋਂ 54 ਮੋਬਾਈਲ, 6 LED ਤੇ 2 AC ਅਤੇ 1.25 ਲੱਖ ਕੈਸ਼ ਲੈ ਕੇ ਫਰਾਰ ਹੋ ਗਏ ਨੇ। ਦੱਸ ਦਈਏ ਕਿ ਘਟਨਾ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। CCTV footage ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਚੋਰਾਂ ਨੇ ਮੋਬਾਈਲ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ ਤੇ 18 ਤੋਂ 20 ਲੱਖ ਰੁਪਏ ਦਾ ਮਾਲ ਪੱਤਾ ਸਾਫ਼ ਕਰਕੇ ਚਲੇ ਗਏ ਨੇ। ਦੱਸ ਦਈਏ ਕਿ ਇਸ ਦੇ ਵਿੱਚ 54 ਮੋਬਾਈਲ, 6 LED ਤੇ 2 AC ਤੱਕ ਦਾ ਜੋ ਕੈਸ਼ ਸੀਗਾ 1.25 ਲੱਖ ਰੁਪਏ, ਉਹ ਵੀ ਲੈ ਕੇ ਘਟਨਾ CCTV 'ਚ ਕੈਦ ਹੋ ਗਈ ਹੈ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ।